क्या आप कभी सोच सकते हो कि ये समोसा, ਨੂਡਲਸ, ਮਨਚੂਰੀਅਨ और मोमोज भी हेल्दी हो सकते हैं? जी हाँ, तो ट्राई सिटी में खुल गई है एक ऐसी नई जगह है जहाँ मिल रहा है ग्लूटेन फ्री मिलेट से बना हुआ एकदम हेल्दी खाना।
तो ये है हेल्दी अर्थ, पूरे इंडिया की पहली ऐसी जगह है serving food made up of millets। तो अगर आप लोग भी वेट लॉस जर्नी पे हो या फिर सफर कर रहे हो शुगर, बीपी जैसी प्रॉब्लम से, but still want to eat बहुत ही ज्यादा टेस्टी खाना, so this place is for you। जहाँ स्नैक्स से लेकर मेन कोर्स और डेजर्ट्स में भी मैदा या व्हीट का यूज बिल्कुल भी नहीं हो रहा है और सारी की सारी प्रिपरेशन हो रही है देसी घी में या फिर येलो मस्टर्ड ऑयल में। तो मैंने ट्राई करे यहाँ ये नूडल्स, जो कि है एकदम ग्लूटेन फ्री, और ये मंचूरियन और मोमोज भी बने हैं मल्टीग्रेन फ्लोर से। कितना अमेजिंग है ना कि अब फास्ट फूड भी गिल्ट फ्री हो सकता है। और मिल जाएगा यहाँ ये मिलेट से बना हुआ चीला और मेन कोर्स में मिल जाएंगे आपको रोटी, वो भी रागी, मक्की, मल्टीग्रेन आटा और मिलेट से बनी हुई। और ये मल्टीग्रेन आटे के बने हुए गोलगप्पे और डेजर्ट्स में ये रागी माल्ट तो यार मस्ट ट्राई है। और खाने के साथ साथ यहाँ आपको मिल जाएंगे gluten free organic millet based product, जिसमें आ जाएंगे ये फ्लोर से लेकर snacks, cold pressed oil, coconut oil, tea, pulses, jaggery powder और भी काफी कुछ जो कि 100% ऑर्गेनिक है। और इन सब के साथ साथ इनकी इन हाउस बेकरी भी है, जहाँ मिल रहे हैं ये multigrain gluten free cakes, pastries, cupcakes and cookies। तो अगर आप लोग भी रहना चाहते हैं फिट और खाने से भी कॉम्प्रोमाइज नहीं करना है, तो you need to visit this place super soon।
ਕੋਈ ਵਿਅਕਤੀ ਇਸ ਦੀ ਫਰੈਂਚਾਈਜ਼ੀ ਲੈਣਾ ਚਾਹੁੰਦਾ ਗਾ, ਅਸੀਂ ਪੂਰੇ ਪੰਜਾਬ ਵਿੱਚ ਕੀ ਪੂਰੇ ਇੰਡੀਆ 'ਚ ਇਸ ਦੀ ਫਰੈਂਚਾਈਜ਼ੀਆਂ ਖੋਲ੍ਹਣ ਜਾ ਰਹੇ ਹਾਂ। ਦੋਸਤੋ, ਸਤਿ ਸ੍ਰੀ ਅਕਾਲ। ਜਿਸ ਤਰ੍ਹਾਂ ਕਿ ਤੁਹਾਨੂੰ ਪਿਛਲੀ ਵਾਰ ਮੈਂ ਦਿਖਾਇਆ ਸੀ ਵੀ ਕੰਪਨੀ ਨੇ ਬਾਜਰੇ ਦੇ ਬਿਸਕੁਟ ਬਣਾਏ ਨੇ ਤੁਹਾਡੇ ਬੱਚਿਆਂ ਵਾਸਤੇ, ਕਿਉਂਕਿ ਬੱਚੇ ਅੱਜ ਕੱਲ੍ਹ ਜਿਹੜਾ ਦਾਲ ਸਬਜ਼ੀ ਖਾ ਕੇ ਰਾਜ਼ੀ ਨਹੀਂ ਹੈਗੇ, ਲੇਕਿਨ ਉਹਨਾਂ ਨੂੰ ਨਿਊਟ੍ਰੀਸ਼ਨ ਤਾਂ ਚਾਹੀਦੀ ਹੈ। ਅਗਰ ਨਿਊਟ੍ਰੀਸ਼ਨ ਨਹੀਂ ਹੋਊਗੀ ਤਾਂ ਬੱਚੇ ਦੀ ਗਰੋਥ ਸਹੀ ਨਹੀਂ ਹੋਊਗੀ। ਇੱਕ ਤੁਹਾਡੇ ਵਾਸਤੇ ਹੋਰ ਕੁਆਲਿਟੀ ਲਾਂਚ ਕੀਤੀ ਹੈ, ਉਹ ਹੈਗੀ ਆ ਕੋਧਰਾ। ਕੋਧਰੇ ਬਾਰੇ ਅਗਰ ਤੁਸੀਂ ਇਤਿਹਾਸ ਵਿੱਚ ਜਾ ਕੇ ਦੇਖੋਗੇ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਵਿੱਚ ਆਉਂਦਾ ਕਿ ਕਿਸੇ ਵਕਤ ਮਲਕ ਭਾਗੋ ਨਾਮ ਦੇ ਬੰਦੇ ਨੇ ਇੱਕ ਯੱਗ ਕੀਤਾ ਸੀਗਾ, ਜਿਹਦੇ ਵਿੱਚ ਉਹਨੇ ਬਹੁਤ ਵੱਡੇ ਵੱਡੇ ਪੰਡਿਤ ਵਿਦਵਾਨ ਬੁਲਾਏ ਸੀਗੇ, ਉਹਨਾਂ ਨੂੰ ਮਹਾਭੋਜ ਖਲਵਾਇਆ ਸੀਗਾ। ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਉਸਦੇ ਘਰ ਜਾ ਕੇ ਨਾ ਭਾਈ ਬਾਲਾ ਜੀ ਦੇ ਘਰੇ ਉਹਨਾਂ ਨੇ ਰੋਟੀ ਖਾਧੀ ਸੀਗੀ ਚਟਨੀ ਨਾਲ। ਰੋਟੀ ਕਿਹੜੀ ਦੀ ਸੀ? ਕੋਧਰੇ ਦੀ। ਇੱਕ ਸ਼ਬਦ ਵਿੱਚ ਆਉਂਦਾ ਹੈ, ਮਲਕ ਭਾਗੋ ਦੀ ਰੋਟੀ ਛੱਡ ਕੇ ਬਾਲੇ ਦੀ ਮਿੱਸੀ ਖਾਧੀ। ਤੇ ਇਹ ਕੋਧਰੇ ਦੀ ਰੋਟੀ ਸੀਗੀ। ਇਹ ਕੋਧਰਾ ਜਿਹੜਾ ਹੈਗਾ ਗਾ, ਇੱਕ ਮੋਟਾ ਅਨਾਜ ਹੁੰਦਾ ਗਾ, ਜਿਸ ਦੇ ਵਿੱਚ ਫਾਈਬਰ ਦੀ ਕੁਆਲਿਟੀ ਬਹੁਤ ਜ਼ਿਆਦਾ ਹੁੰਦੀ ਹੈ। ਜਿਸ ਅਨਾਜ ਵਿੱਚ ਫਾਈਬਰ ਬਹੁਤ ਜ਼ਿਆਦਾ ਹੋਊਗਾ, ਉਹ ਤੁਹਾਡੇ ਜਿਹੜਾ ਡਾਈਜੈਸਟਿਵ ਸਿਸਟਮ ਨੂੰ ਬੜਾ ਸਟਰੋਂਗ ਕਰੂਗਾ। ਇਹ ਕਨਸਟੀਪੇਸ਼ਨ ਦੇ ਉੱਤੇ ਬਹੁਤ ਅੱਛਾ ਕੰਮ ਕਰਦਾ ਗਾ। ਅਗਰ ਬੱਚੇ ਨੂੰ ਸਵੇਰੇ ਤੁਸੀਂ ਬ੍ਰੇਕਫਾਸਟ ਦੇ ਵਿੱਚ ਸਿਰਫ ਔਰ ਸਿਰਫ ਦੋ ਬਿਸਕੁਟ ਦੇ ਦੋਗੇ ਤਾਂ ਉਹਦਾ ਨਿਊਟ੍ਰੀਸ਼ਨ ਜਿਹੜਾ ਗਾ ਕੰਪਲੀਟ ਹੋ ਜਾਊਗਾ। ਉਸ ਤੋਂ ਬਾਅਦ ਦੂਸਰੇ ਬਿਸਕੁਟ ਹੈਗੇ ਨੇ ਲਾਂਚ ਕੀਤੇ ਹੋਏ ਹੈਗਾ ਰਾਗੀ।
ਰਾਗੀ ਵੀ ਜਿਹੜਾ ਹੈਗਾ ਇੱਕ ਦਾਲ ਦੀ ਤਰ੍ਹਾਂ ਹੁੰਦਾ ਗਾ, ਇਹਦਾ ਆਟਾ ਬਣਾ ਕੇ ਰੋਟੀ ਵੀ ਬਣਦੀ ਆ। ਇਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ ਔਰ ਵਿਟਾਮਿਨ ਮਿਲਸ ਦੀ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਪਾਈ ਜਾਂਦੀ ਆ। ਅਗਰ ਇਹਨਾਂ ਚੋਂ ਵੀ ਤੁਸੀਂ ਲੈਂਦੇ ਹੋ ਤਾਂ ਜੇਕਰ ਬੱਚਾ ਦਾਲ ਸਬਜ਼ੀ ਨਹੀਂ ਖਾਂਦਾ ਪਿਆ ਹੈਗਾ, ਦੁੱਧ ਵਗੈਰਾ ਨਹੀਂ ਪੀ ਰਿਹਾ, ਤਾਂ ਕੈਲਸ਼ੀਅਮ ਤੇ ਆਇਰਨ ਦੀ ਜਿਹੜੀ ਹੈ ਘਾਟ ਤੁਹਾਨੂੰ ਇੱਥੋਂ ਪੂਰੀ ਹੋ ਜਾਏਗੀ। ਹੁਣ ਤੁਹਾਨੂੰ ਇੱਕ ਹੋਰ ਬਹੁਤ ਵਧੀਆ ਚੀਜ਼ ਦਿਖਾਉਣ ਜਾ ਰਿਹਾ ਹੈਗਾ, ਉਹ ਹੈਗਾ ਗਾ ਔਰਗੈਨਿਕ ਦੇਸੀ ਘਿਓ। ਇਹ ਜਿਹੜਾ ਘਿਓ ਹੈਗਾ ਗਾ 100% ਔਰਗੈਨਿਕ ਆ। ਹੁਣ ਕੁਝ ਲੋਕ ਸੁਣਨ ਵਿੱਚ ਇਹ ਵੀ ਆ ਜਾਂਦਾ ਗਾ ਕਿ ਮੱਝਾਂ ਨੂੰ ਤਾਂ ਜਿਹੜੇ ਪੱਠੇ ਪਾਏ ਜਾਂਦੇ ਉਹ ਤੇ ਰੇਹ ਸਪਰੇਅ ਹੁੰਦਾ ਗਾ, ਜੋ ਵੀ ਆਪਾਂ ਚੀਜ਼ ਪਾਉਂਦੇ ਆ। ਇਹ ਮੱਝ ਦਾ ਹੈਗਾ ਘਿਓ, ਗਾਂ ਦਾ ਵੀ ਬਣਵਾਇਆ ਹੈਗਾ। ਗਾਂ ਹੈਗੀ ਗਿਰ ਗਾਂ ਆ ਤੇ ਸਾਹੀਵਾਲ ਆ। ਇਹ ਜਿਹੜੀ ਮੱਝਾਂ ਨੇ ਇੱਕ ਵਧੀਆ ਨਸਲ ਦੀ ਮੱਝ ਲੈਤੀ ਗਈ ਆ ਔਰ ਉਹਦੇ ਵਾਸਤੇ ਪਹਿਲਾਂ ਜਿਹੜੀ ਜਿੱਥੇ ਆਪਾਂ ਪੱਠੇ ਬੀਜੇ ਨੇ, ਪਹਿਲਾਂ ਉਸ ਨੂੰ 4 ਸਾਲ ਪਹਿਲਾਂ ਔਰਗੈਨਿਕ ਕੀਤਾ ਗਿਆ। ਜ਼ਮੀਨ ਨੂੰ ਔਰਗੈਨਿਕ ਕੀਤਾ, ਕਿਵੇਂ ਕੀਤਾ? ਗੰਡੋਇਆ ਖਾਦ ਪਾ ਕੇ ਉਹ ਤੋਂ ਫਸਲਾਂ ਲੈਤੀਆਂ ਗਈਆਂ, ਜਿਸ ਤਰ੍ਹਾਂ ਕਿ ਅੰਬ ਵਗੈਰਾ ਲਗਾ ਦਿੱਤਾ ਜਾਂ ਅਮਰੂਦ ਵਗੈਰਾ ਲਗਾ ਕੇ 4-5 ਸਾਲ ਬਾਅਦ ਉਸ ਤੋਂ ਬਾਅਦ ਉੱਥੇ ਆਪਾਂ ਇੱਕ ਬਰਮੂਡਾ ਗਰਾਸ ਆਉਂਦਾ ਗਾ, ਘਾਹ ਆਉਂਦਾ ਗਾ, ਉਹ ਬੀਜਿਆ। ਉਹ ਜਿਹੜਾ ਹੈਗਾ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜੀ ਨਿਊਟ੍ਰੀਸ਼ਨ ਵੈਲਿਊ ਬਹੁਤ ਜ਼ਿਆਦਾ ਹੁੰਦੀ ਹੈ, ਸਿਰਫ ਉਹ ਪਾਇਆ ਜਾਂਦਾ ਗਾ। ਫਿਰ ਅਸੀਂ ਤੁਹਾਨੂੰ ਦਿਖਾਇਆ ਸੀਗਾ ਕਿ ਅਸੀਂ ਔਰਗੈਨਿਕ ਸਰ੍ਹੋਂ ਦਾ ਤੇਲ, ਪਰ ਉਹ ਸਰ੍ਹੋਂ ਦਾ ਤੇਲ ਕਿੱਥੋਂ ਨਿਕਲਦਾ? ਸਰ੍ਹੋਂ ਦੇ ਵਿੱਚੋਂ ਨਿਕਲਦਾ ਹੈਗਾ। ਇੱਕ ਆਪਣੇ ਕੋਲ ਪੀਲੀ ਸਰ੍ਹੋਂ, ਇੱਕ ਕਾਲੀ ਸਰ੍ਹੋਂ ਆ। ਸਰ੍ਹੋਂ ਦੇ ਵਿੱਚੋਂ ਤੇਲ ਕੱਢਣ ਤੋਂ ਬਾਅਦ ਕੀ ਬਚ ਜਾਂਦਾ? ਖਲ। ਉਹ ਖਲ ਵੀ ਆਪਾਂ ਮੱਝਾਂ ਨੂੰ ਪਾਈ ਜਾਂਦੀ ਆ ਤੇ ਗਾਵਾਂ ਨੂੰ ਪਾਈ ਜਾਂਦੀ ਆ ਤੇ ਉਸ ਤੋਂ ਜਿਹੜਾ ਹੈਗਾ ਕਿ ਘਿਓ ਤਿਆਰ ਕੀਤਾ ਜਾਂਦਾ ਹੈਗਾ। ਔਰ ਮਾਰਕੀਟ ਦੇ ਨਾਲੋਂ ਇਹ ਜਿਹੜਾ ਘਿਓ ਆ ਤੁਹਾਨੂੰ ਬਹੁਤ ਜ਼ਿਆਦਾ ਸਸਤਾ ਪਊਗਾ। ਕਿਉਂ ਪਊਗਾ? ਕਿ ਜੀ ਤੁਸੀਂ ਜਾਣਦੇ ਹੋ ਮਾਰਕੀਟ ਦੇ ਵਿੱਚ ਤਾਂ ਪਿਓਰਟੀ ਦੇ ਨਾਮ ਤੇ ਤਾਂ ਸਿਰਫ ਨਾਮ ਹੀ ਮਿਲ ਰਿਹਾ ਹੈਗਾ, ਮਿਲਾਵਟ ਬਹੁਤ ਜ਼ਿਆਦਾ ਮਿਲ ਰਹੀ ਹੈ। ਹੁਣ ਇਹਦਾ ਸਭ ਤੋਂ ਵੱਡਾ ਮੁੱਦਾ ਕੀ ਹੈ? ਅਗਰ ਕੋਈ ਵਿਅਕਤੀ ਇਸ ਦੀ ਫਰੈਂਚਾਈਜ਼ੀ ਲੈਣਾ ਚਾਹੁੰਦਾ ਗਾ, ਅਸੀਂ ਪੂਰੇ ਪੰਜਾਬ ਵਿੱਚ ਕੀ ਪੂਰੇ ਇੰਡੀਆ 'ਚ ਇਸ ਦੀ ਫਰੈਂਚਾਈਜ਼ੀਆਂ ਖੋਲ੍ਹਣ ਜਾ ਰਹੇ ਹਾਂ। ਚੰਡੀਗੜ੍ਹ ਵਿੱਚ ਇਸ ਦਾ ਆਊਟਲੈਟ ਖੋਲ੍ਹ ਦਿੱਤਾ ਗਿਆ ਗਾ। ਉੱਥੇ ਤਾਂ ਚੰਡੀਗੜ੍ਹ ਦੇ ਵਿੱਚ ਜਿਹੜਾ ਖੋਲ੍ਹਿਆ ਉਹਦੇ ਵਿੱਚ ਤਾਂ ਤੁਹਾਨੂੰ ਸਾਰੇ ਆਲ ਗਰੋਸਰੀ, ਦਾਲਾਂ ਤੋਂ ਲੈ ਕੇ A to Z ਜੋ ਆਪਾਂ ਰਸੋਈ ਵਿੱਚ ਸਮਾਨ ਵਰਤਦੇ ਹਾਂ, ਮਿਰਚ ਮਸਾਲਾ, ਨੂਣ ਵਗੈਰਾ, ਉਹ ਸਾਰਾ ਕੁਝ ਤੁਹਾਨੂੰ ਉੱਥੇ ਮਿਲ ਜਾਏਗਾ। ਹਾਂ, ਇਹਦੀ ਜਿਹੜੀ ਆਪਾਂ ਫਰੈਂਚਾਈਜ਼ ਦੇਣ ਜਾ ਰਹੇ ਹਾਂ, ਆਊਟਲੈਟ ਜਿਹੜਾ ਖੋਲ੍ਹਣ ਜਾ ਰਹੇ ਹਾਂ, ਉਹਦੇ ਵਿੱਚ ਕੀ ਆ ਕਿ ਤੁਸੀਂ 3 ਲੱਖ ਤੋਂ ਸਟਾਰਟ ਕਰ ਸਕਦੇ ਹੋ। 3 ਲੱਖ ਦਾ ਤੁਹਾਨੂੰ ਸਮਾਨ ਮਿਲ ਜਾਏਗਾ। ਹੁਣ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਅਸੀਂ ਇਹਦਾ ਦੁਕਾਨ ਤਾਂ ਖੋਲ੍ਹ ਲਈ, ਜੇ ਨਾ ਚੱਲੀ ਤਾਂ ਫਿਰ ਕੀ ਹੋਊਗਾ? ਉਹਦੇ ਵਾਸਤੇ ਇੱਕ ਤਾਂ ਕੰਪਨੀ ਐਡਵਰਟਾਈਜ਼ਮੈਂਟ ਕਰੂਗੀ, ਜਿਸ ਤਰ੍ਹਾਂ ਵੱਡੇ ਵੱਡੇ ਬ੍ਰਾਂਡ ਆ ਗਏ ਤੇ ਜਿਹਦੇ ਵਿੱਚ ਜਿਸ ਤਰ੍ਹਾਂ ਕੋਲਗੇਟ ਹੋ ਗਿਆ, ਕੋਕਾ ਕੋਲਾ ਹੋ ਗਿਆ, ਉਹ ਕਿਵੇਂ ਵਿਕਦੇ ਨੇ? ਟੈਲੀਵਿਜ਼ਨ ਤੇ ਜਦੋਂ ਐਡ ਆਉਂਦੀ ਆ ਤਾਂ ਲੋਕ ਐਡ ਦੇਖਦੇ ਨੇ ਤੇ ਘਰ ਵਾਲੇ ਫਿਰ ਜਾਂ ਬੱਚੇ ਕਹਿੰਦੇ ਵੀ ਇਹ ਸਮਾਨ ਲੈ ਕੇ ਆਓ, ਤਾਂ ਸਮਾਨ ਵਿਕਦਾ। ਇੱਕ ਤਾਂ ਅਸੀਂ ਇਹਨਾਂ ਸਮਾਨ ਦੀ ਐਡਵਰਟਾਈਜ਼ਮੈਂਟ ਕਰਾਂਗੇ। ਦੂਸਰਾ ਕੀ ਹੋਊਗਾ, ਜਿੰਨਾ ਚਿਰ ਤੁਹਾਡਾ ਕੰਮ ਨਹੀਂ ਚੱਲ ਰਿਹਾ ਹੈਗਾ, ਮਤਲਬ ਤੁਹਾਡੀ ਸੇਲ ਨਹੀਂ ਨਿਕਲ ਰਹੀ ਹੈ, ਉਨੀ ਦੇਰ ਤੱਕ ਤੁਹਾਨੂੰ 4% ਐਵਰੀ ਮੰਥ ਉਹਦਾ ਮਿਲਦਾ ਰਹੂ। 3 ਲੱਖ ਦੀ ਫਰੈਂਚਾਈਜ਼ ਖੁੱਲ੍ਹਦੀ ਆ, 10 ਲੱਖ ਦੀ ਖੁੱਲ੍ਹਦੀ ਆ, 2 ਕਰੋੜ, 2.5 ਕਰੋੜ, ਇਸ ਤਰ੍ਹਾਂ ਇਸ ਤਰ੍ਹਾਂ ਇਹ ਤੁਹਾਨੂੰ ਆਊਟਲੈਟ ਤੁਸੀਂ ਆਪਣੇ ਕਿਤੇ ਵੀ ਖੋਲ੍ਹ ਸਕਦੇ ਹੋ। ਤੁਹਾਡਾ ਜਿੰਨਾ ਚਿਰ ਤੁਹਾਡੀ ਸੇਲ ਇਸ ਲੈਵਲ ਤੇ ਨਹੀਂ ਪਹੁੰਚਦੀ ਕਿ ਤੁਸੀਂ ਸਟੈਂਡ ਹੁੰਦੇ, ਉਨੀ ਦੇਰ ਤੱਕ ਤੁਹਾਨੂੰ 4% ਹਰੇਕ ਮਹੀਨੇ ਮਿਲਦਾ ਰਹੂਗਾ। ਜਿਵੇਂ ਕਿਸੇ ਨੇ 10 ਲੱਖ ਦੀ ਆਊਟਲੈਟ ਖੋਲ੍ਹਿਆ, 10 ਲੱਖ ਦਾ ਤਾਂ ਉਹਨੂੰ ਸਮਾਨ ਚਲਿਆ ਗਿਆ, ਤਾਂ ਜਾਣੀ 40,000 ਰੁਪਏ ਤੁਹਾਨੂੰ ਮਹੀਨਾ ਮਿਲਦਾ ਰਹੇਗਾ। ਜਾਣੀ ਕਿ ਤੁਹਾਡੇ ਖਰਚੇ ਵੀ ਨਿਕਲਦੇ ਰਹਿਣ, ਤੁਹਾਡੇ ਬਿਜਲੀ ਦਾ ਖਰਚਾ, ਤੁਸੀਂ ਕੋਈ ਲੇਬਰ ਰੱਖੀ ਆ, ਉਹਨੂੰ ਤੁਸੀਂ ਤਨਖਾਹ ਦੇ ਸਕੋ, ਇਹ ਖਰਚੇ ਉਹਦੇ ਵਿੱਚ ਨਿਕਲਦੇ ਰਹਿਣਗੇ। ਜੇਕਰ ਤੁਸੀਂ ਇਸ ਚੀਜ਼ ਨੂੰ ਸ਼ੁਰੂਆਤ ਕਰਨਾ ਚਾਹੁੰਦੇ ਹੋ, ਕਿਉਂਕਿ ਔਰਗੈਨਿਕ ਜਿਹੜਾ ਹੈਗਾ, ਔਰਗੈਨਿਕ ਦੀ ਡਿਮਾਂਡ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਹੈਗੀ। ਬਹੁਤ ਜ਼ਿਆਦਾ ਲੋਕ ਚੰਗੇ ਸਮਾਨ ਦੀ ਤਲਾਸ਼ ਵਿੱਚ ਹੈਗੇ ਨੇ ਕਿ ਅਗਰ ਚੰਗਾ ਸਮਾਨ ਮਿਲੇ ਤਾਂ ਉਸ 'ਤੇ ਪੈਸਾ ਖਰਚ ਕਰਨ ਨੂੰ ਤਿਆਰ ਨੇ, ਤਾਂ ਕਿ ਡਾਕਟਰਾਂ ਤੋਂ ਬਚਿਆ ਜਾਵੇ। ਤਾਂ ਤੁਸੀਂ ਮੈਨੂੰ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਤਾਂ ਤੁਹਾਡੀ ਜਿਹੜੀ ਆ ਫਰੈਂਚਾਈਜ਼ ਆਪਾਂ ਖੁਲਵਾ ਦੇਵਾਂਗੇ। ਮਿਹਰਬਾਨੀ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।